ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ
ਮੁਰਦਾਬਾਦ।
ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸੰਗਰੂਰ ਜਾਮ ਤਾਂ ਰੋਕ ਰਹੇ ਨੇ। ਸੰਗਰੂਰ ਵੀ ਇਕੱਠ ਨਾ ਹੋ ਜਾਏ, ਇਹਨੂੰ ਘਟਾਉਣ ਦੇ ਮਾਰੇ ਘੇਰ।
ਜਿੰਦਾਬਾਦ।
ਜੋ ਕਿ ਘਿਰਾਓ ਕਰਨਾ ਸੀ ਭਗਵੰਤ ਮਾਨ ਦੇ ਘਰ ਦਾ, ਕਰਨ ਨਹੀਂ ਦਿੱਤਾ ਜੀ। ਹਾਂਜੀ, ਅਸੀਂ ਸਰਕਾਰ ਦੇ ਵਿਰੁੱਧ ਉਰੇ ਹੀ ਧਰਨਾ ਲਾ ਦਿੱਤਾ ਜੀ।
ਠੀਕ ਹੈ।
ਹਾਂਜੀ।
ਕੀ ਕਰਨ ਜਾ ਰਹੇ ਸੀ ਤੁਸੀਂ?
ਭਾਨੇ ਨੂੰ ਰਿਹਾਈ ਕਰਾਉਣ ਵਾਸਤੇ ਜਾ ਰਹੇ ਸੀ ਜੀ।
ਕਿੱਥੇ?
ਸੰਗਰੂਰ ਜੀ।
ਜਿਹੜਾ ਭਾਨਾ ਸਿੱਧੂ ਹੈ ਬਾਈ, ਉਹਨੂੰ ਗ੍ਰਿਫਤਾਰ ਕਰਕੇ ਉਹਦੇ ਝੂਠੇ ਕੇਸ ਪਾਏ ਗਏ ਨੇ। ਉਹਨੂੰ ਰਿਹਾ ਕਰਨ ਵਾਸਤੇ ਅਸੀਂ ਇੱਥੇ ਸਾਰੇ ਜਿਹੜੇ ਸੰਗਰੂਰ ਆ, ਜਿਹੜਾ ਸੱਦਾ ਦਿੱਤਾ ਗਿਆ ਸੀਗਾ, ਉੱਥੇ ਜਾ ਰਹੇ ਸੀਗੇ। ਰਸਤੇ ਵਿੱਚ ਹੀ ਸਾਨੂੰ ਰੋਕ ਕੇ ਜਿਹੜਾ ਪੁੱਠਾ ਮੋੜ ਦਿੱਤਾ ਗਿਆ ਹੈ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਵੀ ਰਾਏ ਕੀਤੀ ਵੀ ਜਿਹੜਾ ਇਹ ਪਟਿਆਲਾ ਰੋਡ ਹੈ, ਇਹ ਅਸੀਂ ਹੁਣ ਜਾਮ ਕਰਾਂਗੇ। ਸ਼ਾਂਤਮਈ ਢੰਗ ਦੇ ਨਾਲ ਇੱਥੇ ਅਸੀਂ ਸਾਰੇ ਬੈਠੇ ਹਾਂ।
ਦੀ ਗਈ, ਅਸੀਂ ਇਹ ਟੱਪ ਗਈ ਦੀ, ਨਾਕਾ ਲਾਇਆ ਸੀ ਜਿਹੜਾ, ਅਸੀਂ ਟੱਪ ਗਏ ਸੀ, ਸਾਨੂੰ ਅੱਗੇ ਜਾ ਕੇ ਪੁਲਿਸ ਨੇ ਰੋਕਿਆ। ਸਾਨੂੰ ਆਖਿਆ ਤੁਸੀਂ ਵਾਪਸ ਚਲੋ, ਅਸੀਂ ਵਾਪਸ ਨਹੀਂ ਗਏ ਹੈਗੇ। ਉਸ ਤੋਂ ਬਾਅਦ ਸਾਨੂੰ ਕਿਹਾ ਵੀ ਤੁਹਾਨੂੰ ਗ੍ਰਿਫਤਾਰ ਕਰਨਾ, ਤੁਹਾਡੇ ਤੇ ਪਰਚੇ ਪਾ ਦਾਂਗੇ। ਸਾਡੇ ਤਿੰਨ ਚਾਰ ਬੰਦੇ ਸਾਨੂੰ ਗ੍ਰਿਫਤਾਰ ਕਰਕੇ ਵੀ ਸਾਨੂੰ ਲੈ ਗਏ ਸੀ, ਸਾਨੂੰ ਗੱਡੀ 'ਚ ਬਿਠਾ ਕੇ ਲੈ ਗਏ ਸੀ ਬੱਸ 'ਚ। ਉਹ ਬਾਈ ਪਿੱਛੋਂ ਆ ਕੇ ਇਹਨਾਂ ਨੇ ਸਾਨੂੰ ਉਤਾਰੇ ਬਾਅਦ 'ਚ ਸਾਨੂੰ। ਉਸ ਤੋਂ ਬਾਅਦ ਫਿਰ ਅਸੀਂ ਇੱਥੇ ਪ੍ਰਦਰਸ਼ਨ ਕਰਿਆ, ਸਾਨੂੰ ਅੱਗੇ ਨਹੀਂ ਟੱਪਣ ਦਿੱਤਾ ਹੈਗਾ। ਤੇ ਸਾਨੂੰ ਅਸੀਂ ਉੱਥੇ ਕਹਿ ਕੇ ਆਏ ਆ ਵੀ ਜਾਂ ਅਸੀਂ ਆਪਦੇ ਸ਼ਾਂਤਮਈ ਢੰਗ ਨਾਲ ਜਾ ਰਹੇ ਹਾਂ, ਵੀ ਸਾਨੂੰ ਜਾਣ ਦਿਓ। ਉਹ ਕਹਿੰਦੇ ਸਾਡੀ ਮਜਬੂਰੀ ਹੈ, ਵੀ ਸਾਡੀ ਵੀ ਮਜਬੂਰੀ ਹੈ, ਅਸੀਂ ਜਿਹੜੇ ਸ਼ੌਂਕ ਨੂੰ ਫਿਰਦੇ ਆਂਗੇ ਸੜਕਾਂ ਤੇ। ਪਰ ਤਾਂ ਕਰਕੇ ਅਸੀਂ ਨੇ ਨਿਰਣਾ ਲਿੱਤਾ ਉੱਥੋਂ ਵੀ ਅਸੀਂ ਪਟਿਆਲਾ ਰੋਡ ਜਾਮ ਕਰਾਂਗੇ ਤੇ ਇੱਥੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ।
ਡੀਐਸਪੀ ਸਾਹਿਬ, ਅਸੀਂ ਅਮਨ ਅਮਾਨ ਨਾਲ, ਸਾਡਾ ਹੱਕ ਹੈ, ਡੈਮੋਕ੍ਰੈਟਿਕ ਹੱਕ ਹੈ, ਅਸੀਂ ਆਪਦੀ ਆਵਾਜ਼ ਚੱਕ ਸਕਦੇ ਹਾਂ। ਜੋ ਭਾਨੇ ਸਿੱਧੂ ਨਾਲ ਤੇ ਨੌਜਵਾਨਾਂ ਨਾਲ ਜ਼ਬਰ ਕਰ ਰਹੀ ਹੈ ਪੰਜਾਬ ਸਰਕਾਰ, ਜੋ ਧੱਕਾ ਕਰ ਰਹੀ ਹੈ, ਉਹਦੇ ਖਿਲਾਫ ਅਸੀਂ ਆਪਦੀ ਆਵਾਜ਼ ਵੀ ਨਹੀਂ ਇਕੱਠੇ ਹੋ ਕੇ ਕਰ ਸਕਦੇ? ਹਾਂ, ਜੇ ਅਸੀਂ ਕੋਈ ਲਾਅ ਐਂਡ ਆਰਡਰ ਨੂੰ ਆਪਦੇ ਹੱਥ ਲੈਂਦੇ ਹੋ, ਤੁਹਾਨੂੰ ਹੱਕ ਹੈ ਸਾਨੂੰ ਰੋਕਣ ਦਾ, ਸਾਨੂੰ ਡੱਕਣ ਦਾ, ਪਰ ਇਸ ਤਰ੍ਹਾਂ ਡੱਕੋਗੇ, ਇਹ ਗੱਲ ਠੀਕ ਨਹੀਂ। ਸਾਨੂੰ ਬੇਨਤੀ ਹੈ।
ਸਾਨੂੰ ਜਿਹੜੇ ਉੱਥੇ ਨਾ ਪਹੁੰਚਣ, ਅਦਰਵਾਈਜ਼ ਬਾਕੀ ਪਬਲਿਕ ਜਾ ਰਹੀ ਹੈ।
ਠੀਕ ਹੈ ਜੀ। ਤੇ ਜਾਮ ਜਿਹੜਾ ਖੁਲ੍ਹਾਇਆ ਜਾਏ ਕਿ ਜਾਮ ਜੂਮ ਲੱਗਿਆ ਹੋਇਆ?
ਹਾਂ, ਉਹ ਵੀ ਕੋਸ਼ਿਸ਼ ਕਰਦੇ ਆ ਜੀ, ਉਹ ਵੀ ਹਰ ਥਾਂ ਅਫਸਰਾਂ ਦੀ ਡਿਊਟੀ ਲੱਗੀ ਹੋਈ ਹੈ।